ਪੰਜਾਬ ਦੀ ਇਸ ਧਰਤੀ ਤੇ ਇੱਕ ਹੀਰਾ ਨੌਜਵਾਨ ਉੱਭਰ ਕੇ ਆਇਆ, ਭਾਈ ਅੰਮ੍ਰਿਤਪਾਲ ਸਿੰਘ ਖਾਲਸਾ, ਜਿਹਦੇ ਇੱਕ ਬੋਲ ਨਾਲ, ਜਿਹਦੇ ਬਿਨਾਂ ਕੋਈ ਰਾਜਨੀਤਿਕ ਪਾਵਰ, ਬਿਨਾਂ ਕਿਸੇ ਤੰਤਰ ਤੋਂ ਇੱਕ ਬੋਲ ਨਾਲ ਨਸ਼ਿਆਂ ਨੂੰ, ਨਸ਼ੇ ਦੇ ਵਪਾਰੀਆਂ ਨੂੰ ਤਰਥੱਲੀ ਮਚ ਗਈ। ਬਿਨਾਂ ਕਿਸੇ ਪਾਵਰ ਤੋਂ ਜੇ ਉਹ ਗੁਰੂ ਕਾ ਪਿਆਰਾ ਇੰਨਾ ਕੁਝ ਕਰ ਸਕਦਾ ਹੈ, ਤਾਂ ਜਦੋਂ ਉਸ ਭਾਈ ਅੰਮ੍ਰਿਤਪਾਲ ਸਿੰਘ ਕੋਲੇ ਪਾਵਰ ਆਵੇਗੀ ਤਾਂ ਆਪਾਂ ਕੀ ਕੁਝ ਕਰ ਸਕਦੇ ਹਾਂ, ਤਾਂ ਸੋਚ ਕੇ ਦੇਖੋ। ਜਿਹੜੇ ਨੌਜਵਾਨ ਦੇ ਇੱਕ ਬੋਲ ਤੇ ਲੱਖਾਂ ਦੇ ਇਕੱਠ ਹੋ ਜਾਂਦੇ ਨੇ, ਜਿਨ੍ਹਾਂ ਦੇ ਰਾਜ ਦੇ ਵਿੱਚ ਨਸ਼ੇ ਵਿਕੇ ਤੇ ਨਸ਼ੇ ਹੁਣ ਵੀ ਵਿਕ ਰਹੇ ਨੇ, ਜਿਨ੍ਹਾਂ ਦੇ ਰਾਜ ਦੇ ਵਿੱਚ ਗੁਰੂ ਕਲਗੀਧਰ ਪਾਤਸ਼ਾਹ ਵੱਲੋਂ ਗੁਰਗੱਦੀ ਦਿੱਤੀ ਹੋਈ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਜੀ ਦੇ ਅੰਗ ਗਲੀਆਂ ਦੇ ਵਿੱਚ ਖਿਲਾਰੇ ਗਏ, ਉਹਦਾ ਕੋਈ ਇਨਸਾਫ ਨਹੀਂ ਮਿਲਿਆ। ਨੋਈ ਦੀਪ ਸਿੱਧੂ ਇੱਕ ਗੱਲ ਕਹਿੰਦਾ ਹੁੰਦਾ ਸੀ ਕਿ ਆਪਾਂ ਕੋਈ ਵੀ ਫਰੰਟ, ਕੋਈ ਵੀ ਜਗ੍ਹਾ ਖਾਲੀ ਨਹੀਂ ਛੱਡਣੀ। ਤੇ ਉਹਨਾਂ ਦੇ ਭਰਾਤਾ ਜਥੇਦਾਰ ਬਾਬਾ ਬਲਵੀਰ ਸਿੰਘ ਜੀ ਪਹੁੰਚੇ ਨੇ। ਤੋ ਤੁਹਾਨੂੰ ਦੱਸ ਦਈਏ, ਅਸੀਂ ਪਿੰਡਾਂ ਦੇ ਵਿੱਚ ਵਿਚਰਦੇ ਹਾਂ ਤਾਂ ਪਿੰਡਾਂ ਦੇ ਵਿੱਚ ਆਮ ਤੌਰ ਤੇ ਬੀਬੀਆਂ ਤੇ ਬਜ਼ੁਰਗਾਂ ਨੇ ਇਹ ਗੱਲ ਸੁਣਨ ਨੂੰ ਮਿਲਦੀ ਆ ਕਿ ਅਸੀਂ ਤਾਂ ਪੁਰਾਣੇ ਹੀ ਸਾਡੇ ਬਜ਼ੁਰਗਾਂ ਵੇਲੇ ਤੇ ਇਸ ਪਾਰਟੀ ਨਾਲ ਜੁੜੇ ਹੋਏ ਆ ਤੇ ਇਸ ਪਾਰਟੀ ਦੇ ਨਾਲ ਹੀ ਜੁੜੇ ਰਹਿਣਾ। ਪਰ ਗੁਰੂ ਪਿਆਰਿਓ, ਗੱਲ ਪਾਰਟੀ ਦੀ ਨਵੀਂ ਜਾਂ ਪੁਰਾਣੀ ਦੀ ਨਹੀਂ ਹੁੰਦੀ, ਗੱਲ ਹੁੰਦੀ ਆ ਸੋਚ ਦੀ। ਉਹ ਜਿਨ੍ਹਾਂ ਦੇ ਰਾਜ ਦੇ ਵਿੱਚ ਨਸ਼ੇ ਵਿਕੇ ਤੇ ਨਸ਼ੇ ਹੁਣ ਵੀ ਵਿਕ ਰਹੇ ਨੇ, ਜਿਨ੍ਹਾਂ ਦੇ ਰਾਜ ਦੇ ਵਿੱਚ ਗੁਰੂ ਕਲਗੀਧਰ ਪਾਤਸ਼ਾਹ ਵੱਲੋਂ ਗੁਰਗੱਦੀ ਦਿੱਤੀ ਹੋਈ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਜੀ ਦੇ ਅੰਗ ਗਲੀਆਂ ਦੇ ਵਿੱਚ ਖਿਲਾਰੇ ਗਏ, ਉਹਦਾ ਕੋਈ ਇਨਸਾਫ ਨਹੀਂ ਮਿਲਿਆ। ਨੌਜਵਾਨਾਂ ਨੂੰ ਗੈਂਗਸਟਰ ਕਹਿ ਕੇ ਹੁਣ ਤੱਕ ਮਾਰਿਆ ਜਾ ਰਿਹਾ। ਜੇ ਇਹੋ ਜਿਹੀ ਸਰਕਾਰ ਨੂੰ ਹੀ ਆਪਾਂ ਫੇਰ ਤੋਂ ਲਿਆਉਣਾ, ਉਹਨਾਂ ਨੂੰ ਹੀ ਵੋਟਾਂ ਪਾਉਣੀਆਂ ਤੇ ਆਪਣੇ ਵਿੱਚ ਉਹਨਾਂ ਵਿੱਚ ਕੋਈ ਫਰਕ ਨਹੀਂ, ਤੇ ਆਪਾਂ ਵੀ ਓਨੇ ਹੀ ਗੁਨਾਹਗਾਰ ਹੋਵਾਂਗੇ ਜਿੰਨੇ ਉਹ। ਦੂਜੇ ਨੰਬਰ ਤੇ ਪਿਛਲੇ ਸਮੇਂ ਦੇ ਵਿੱਚ ਪੰਜਾਬ ਦੀ ਇਸ ਧਰਤੀ ਤੇ ਇੱਕ ਹੀਰਾ ਨੌਜਵਾਨ ਉੱਭਰ ਕੇ ਆਇਆ, ਭਾਈ ਅੰਮ੍ਰਿਤਪਾਲ ਸਿੰਘ ਖਾਲਸਾ, ਜਿਹਦੇ ਇੱਕ ਬੋਲ ਨਾਲ, ਜਿਹਦੇ ਬਿਨਾਂ ਕੋਈ ਰਾਜਨੀਤਿਕ ਪਾਵਰ, ਬਿਨਾਂ ਕਿਸੇ ਤੰਤਰ ਤੋਂ ਇੱਕ ਬੋਲ ਨਾਲ ਨਸ਼ਿਆਂ ਨੂੰ, ਨਸ਼ੇ ਦੇ ਵਪਾਰੀਆਂ ਨੂੰ ਤਰਥੱਲੀ ਮਚ ਗਈ ਤੇ ਨੌਜਵਾਨ ਧੜਾ ਧੜ। ਇਹੋ ਜਿਹੇ ਨਸ਼ੇੜੀ ਅਸੀਂ ਆਪਦੀ ਅੱਖਾਂ ਦੇ ਨਾਲ ਦੇਖੇ ਨੇ, ਜਿਨ੍ਹਾਂ ਦੀਆਂ ਮਾਵਾਂ, ਜਿਨ੍ਹਾਂ ਦੀਆਂ ਘਰਵਾਲੀਆਂ ਕਹਿੰਦੀਆਂ ਸੀ ਜੇ ਇਹ ਮਰ ਜੇ ਤਾਂ ਚੰਗਾ, ਸਾਡੇ ਗਲੋਂ ਲਹੇ। ਉਹ ਭਾਈ ਅੰਮ੍ਰਿਤਪਾਲ ਸਿੰਘ ਖਾਲਸਾ ਦੇ ਇੱਕ ਬੋਲ ਨਾਲ ਸਾਡੇ ਜਥੇ ਦੇ ਵਿੱਚ ਉਹੇ ਜਿਹੇ ਸਿੰਘ ਨੇ ਜਿਹੜੇ ਹੁਣ ਬਾਣੀ ਤੇ ਬਾਣੇ ਦੇ ਨਾਲ ਜੁੜੇ ਹੋਏ ਨੇ। ਇਹ ਦੇਣ ਹੈ ਭਾਈ ਅੰਮ੍ਰਿਤਪਾਲ ਸਿੰਘ ਖਾਲਸਾ ਦੀ। ਜਿਹੜੇ ਜਿਹੜੇ ਨੌਜਵਾਨ ਦੇ ਇੱਕ ਬੋਲ ਤੇ ਲੱਖਾਂ ਦੇ ਇਕੱਠ ਹੋ ਜਾਂਦੇ ਨੇ ਤੇ ਨੌਜਵਾਨ ਆਪ ਮੁਹਾਰੇ ਦਰਬਾਰ ਸਾਹਿਬ ਦੇ ਵਿੱਚੋਂ ਜੋ ਗੁਰਮਤਿ ਦੇ ਉਲਟ ਗੱਦੀਆਂ ਤੇ ਕੁਰਸੀਆਂ ਲੱਗੀਆਂ ਹੋਈਆਂ ਨੇ, ਉਹਨਾਂ ਨੂੰ ਧੜਾ ਧੜ ਬਾਹਰ ਕਰ ਦਿੰਦੇ ਨੇ ਬਿਨਾਂ ਕਿਸੇ ਪਾਵਰ ਤੋਂ। ਜੇ ਉਹ ਗੁਰੂ ਕਾ ਪਿਆਰਾ ਇੰਨਾ ਕੁਝ ਕਰ ਸਕਦਾ ਹੈ, ਤਾਂ ਜਦੋਂ ਉਸ ਭਾਈ ਅੰਮ੍ਰਿਤਪਾਲ ਸਿੰਘ ਕੋਲੇ ਪਾਵਰ ਆਵੇਗੀ ਤਾਂ ਆਪਾਂ ਕੀ ਕੁਝ ਕਰ ਸਕਦੇ ਹਾਂ, ਤਾਂ ਸੋਚ ਕੇ ਦੇਖੋ। ਭਾਈ ਦੀਪ ਸਿੱਧੂ ਇੱਕ ਗੱਲ ਕਹਿੰਦਾ ਹੁੰਦਾ ਸੀ ਕਿ ਆਪਾਂ ਕੋਈ ਵੀ ਫਰੰਟ, ਕੋਈ ਵੀ ਜਗ੍ਹਾ ਖਾਲੀ ਨਹੀਂ ਛੱਡਣੀ। ਜੇ ਰਾਜਨੀਤਿਕ ਪਾਰਟੀ ਦੇ ਵਿੱਚ ਆਉਣ ਦਾ ਫੈਸਲਾ ਭਾਈ ਸਾਹਿਬ ਹੋਰਾਂ ਨੇ ਲਿਆ ਤਾਂ ਕੋਈ ਸੋਚ ਸਮਝ ਕੇ ਹੀ ਲਿਆ ਹੋਵੇਗਾ। ਤਾਂ ਇੱਕ ਬੇਨਤੀ ਕਰ ਦਈਏ, ਸਾਨੂੰ ਪੂਰਾ ਮਾਣ ਹੈ ਭਾਈ ਅੰਮ੍ਰਿਤਪਾਲ ਸਿੰਘ ਖਾਲਸਾ ਤੇ, ਪਰ ਅਸੀਂ ਇਹ ਗੱਲ ਕਹਿਣੋਂ ਸੰਕੋਚ ਨਹੀਂ ਕਰਾਂਗੇ। ਅਸੀਂ ਖੜੇ ਆ ਭਾਈ ਅੰਮ੍ਰਿਤਪਾਲ ਸਿੰਘ ਖਾਲਸਾ ਦੀ ਸੋਚ ਨਾਲ, ਬਾਈ ਦੀਪ ਸਿੱਧੂ, ਬਾਈ ਅਵਤਾਰ ਸਿੰਘ ਖੰਡੇ ਦੀ ਸੋਚ ਨਾਲ, ਨਾ ਕਿ ਕਿਸੇ ਸਰੀਰ ਨਾਲ। ਜਿੱਦੇ ਸਾਨੂੰ ਪਤਾ ਲੱਗਿਆ ਕਿ ਪੰਥ ਤੋਂ ਉਲਟ ਇਸ ਪਾਰਟੀ ਵੱਲੋਂ ਜਾਂ ਕਿਸੇ ਹੋਰ ਵੱਲੋਂ ਗੱਲ ਦੀ ਭੁਗਤਾਈ ਜਾਵੇਗੀ, ਤਾਂ ਇੱਥੋਂ ਵੀ ਅਸੀਂ ਪਿੱਛੇ ਹਟਣ ਤੋਂ ਸੰਕੋਚ ਨਹੀਂ ਕਰਾਂਗੇ। ਇੱਕ ਬੇਨਤੀ ਹੋਰ ਕਰ ਦਈਏ, ਸਾਨੂੰ ਪੂਰਾ ਵਿਸ਼ਵਾਸ ਹੈ ਭਾਈ ਅੰਮ੍ਰਿਤਪਾਲ।